Road safety expert Kamaljit सोई ने केंद्र सरकार द्वारा फंडिंग मिलने के बाद अब लुधियाना में ब्लैक स्पॉट पर काम करने के लिए नगर निगम से अपील की है। सोई ने कहा कि केंद्र सरकार ने पाँच सौ करोड़ रुपए का फंड पंजाब सरकार को ब्लैक स्पॉट के लिए जारी किया है, जिसमें लुधियाना के बानवे ब्लैक स्पॉट शामिल हैं। ऐसे में उम्मीद करते हैं कि नगर निगम द्वारा ब्लैक स्पॉट पर काम किया जाएगा, न कि इन फंडों को कहीं और डाइवर्ट कर दिया जाएगा। इसके अलावा उन्होंने शहर में ट्रैफिक की समस्या को लेकर भी नगर निगम की निंदा की है, जिससे दुर्घटनाएं होती हैं और लोग परेशान भी होते हैं।
ਹਿੰਦੁਸਤਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਬਲੈਕ ਸਪੋਟ ਦੂਰ ਕਰਨ ਵਾਸਤੇ ਪੰਜ ਸੌ ਕਰੋੜ ਰੁਪਈਆ ਦਿੱਤਾ ਹੈਗਾ, ਅਪਰੂਵ ਕੀਤਾ ਹੈਗਾ ਤੇ ਲੁਧਿਆਣੇ ਦੇ ਵਿੱਚ ਬਾਨਵੇਂ ਬਲੈਕ ਸਪੋਟ ਜਿਹੜੇ ਆ ਆਇਡੈਂਟੀਫਾਈ ਕੀਤੇ ਹੋਏ ਆ। ਤੇ ਮੈਨੂੰ ਲੱਗਦਾ ਹੈਗਾ ਕਿ ਪੰਜਾਬ ਸਰਕਾਰ ਨੋਨ ਹੈਗੀ ਹੈ ਕਿ ਪੈਸਾ ਡਿਵਰਟ ਕਰਨ ਲਈ ਦੂਜੇ ਕੰਮਾਂ ਦੇ ਵਿੱਚ। ਮੈਨੂੰ ਲੱਗਦਾ ਜਿਹੜਾ ਜਿਹੜਾ ਮਿਸ਼ਨ ਸੇਫ ਦੋ ਹਜ਼ਾਰ ਵੀਹ ਹੈ, ਆਪ ਓਨੇ ਤੱਕ ਕੰਪਲੀਟ ਨਹੀਂ ਹੋ ਸਕਦਾ ਜਿੰਨਾ ਤੱਕ ਸਾਡੇ ਬਲੈਕ ਸਪੋਟ ਜਿਹੜੇ ਆ ਆਹ ਦੂਰ ਨਾ ਹੋ ਜਾਣ। ਤੇ ਉਹ ਦੂਰੀ ਵਾਸਤੇ ਜਦੋਂ ਪੈਸਾ ਆ ਗਿਆ ਤੇ ਅਸੀਂ ਬਲੈਕ ਸਪੋਟ ਕਿਉਂ ਨਹੀਂ ਦੂਰ ਕਰਦੇ? ਮੈਨੂੰ ਲੱਗਦਾ ਜਿਹੜੇ ਬਲੈਕ ਸਪੋਟ, ਉਹਨਾਂ ਵਾਸਤੇ ਪੈਸਾ ਆਇਡੈਂਟੀਫਾਈ ਹੋ ਜਾਏਗਾ, ਬਲੈਕ ਸਪੋਟ ਦੂਰ ਹੋ ਜਾਣਗੇ। ਬਾਕੀ ਮੀਡੀਆ ਦਾ ਤੇ ਲੋਕਲ ਪ੍ਰਸ਼ਾਸਨ ਦਾ ਬੜਾ ਬੜਾ ਧੰਨਵਾਦ। ਇਹਨਾਂ ਨੇ ਇੱਕ ਜਿਹੜਾ ਮਿਸ਼ਨ ਅਸੀਂ ਲੈ ਕੇ ਚੱਲੇ ਸੀਗੇ ਕਿ H S R P number ਪਲੇਟਾਂ ਲਗਾਉਣੀਆਂ, ਉਹ ਪੰਜਾਬ ਸਰਕਾਰ ਨੇ ਬੜੇ ਅੱਛੇ ਢੰਗ ਨਾਲ ਬੜੇ ਘੱਟ ਕੋਸਟ ਦੇ ਉੱਪਰ ਸਾਰੇ ਪੰਜਾਬੀਆਂ ਨੂੰ ਲੱਗ ਰਹੀਆਂ ਨੇ। ਈਵਨ ਘਰ ਘਰ ਜਾ ਕੇ ਸੌ ਰੁਪਏ ਦੇ ਵਿੱਚ ਸਾਨੂੰ ਪਰੇਸ਼ਾਨ ਨਹੀਂ ਹੋਣਾ ਪੈਂਦਾ ਤੇ ਲੱਗ ਰਹੀਆਂ ਹੈਗੀਆਂ ਨੇ, ਉਹਦਾ ਇਹਨਾਂ ਦਾ ਇਹਨਾਂ ਦਾ ਧੰਨਵਾਦ। ਲੇਕਿਨ ਜਿੱਥੇ ਇਹਨਾਂ ਦੀ ਕਮੀਆਂ ਹੈਗੀਆਂ, ਉੱਥੇ ਮੈਨੂੰ ਜ਼ਰੂਰ ਕਹਿਣਾ ਪਏਗਾ ਕਿ ਇਸ ਵਕਤ ਬੜੀ ਪੂਅਰ ਗਵਰਨੈਂਸ ਹੋ ਰਹੀ ਹੈ, ਬੈਡ ਗਵਰਨੈਂਸ ਹੋ ਰਹੀ ਹੈ। ਸੜਕਾਂ ਤੇ ਜਿਹੜੀਆਂ ਵੀ ਕੰਸਟਰਕਸ਼ਨ ਵਰਕ ਚੱਲਦੇ ਪਏ ਨੇ, ਉਹਨਾਂ ਤੇ ਕਿਤੇ ਸੇਫਟੀ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਅ, ਸੀਮੈਂਟ ਦੇ ਬੋਲਡਰ ਲੱਗੇ ਹੋਏ ਨੇ, ਲੋਹੇ ਦੀਆਂ ਛੜਾਂ ਖਾਲੀਆਂ ਨੇ, ਡੈਬਰੀਜ਼ ਡੈਬਰੀਜ਼ ਪਿਆ ਹੋਇਆ ਹੈ। ਉਹਦੇ ਉੱਪਰ ਕੋਈ ਬੰਦਾ ਮਰ ਜਾਂਦਾ ਤੇ ਜ਼ਿੰਮੇਵਾਰੀ ਕਿਹਦੀ ਹੈ? ਨਵੇਂ ਕਾਨੂੰਨ ਦੇ ਵਿੱਚ ਉਹ ਠੇਕੇਦਾਰ ਦੀ ਵੀ ਹੋਏਗੀ ਤੇ ਜਿਹੜੇ ਅਫਸਰ ਹੈਗੇ ਨੇ ਕਾਰਪੋਰੇਸ਼ਨ ਦੇ ਜਾਂ ਪੀਡਬਲਿਊ, ਉਹਨਾਂ ਦੀ ਵੀ ਹੋਏਗੀ। ਤੇ ਅਸੀਂ ਜੇ ਇਹਨਾਂ ਨੇ ਬਲੈਕ ਸਪੋਟ ਬਾਏ ਫੈਬਰੂਅਰੀ ਦੂਰ ਨਾ ਕੀਤੇ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾ ਕੇ ਇਹਨਾਂ ਨੂੰ ਮਜ- ਮਜਬੂਰ ਕਰਾਂਗੇ ਕਿ ਆਹ ਬਲੈਕ ਸਪੋਟ ਜਿਹੜੇ ਆ ਲੁਧਿਆਣੇ 'ਚ ਦੂਰ ਕਰਨ। ਮੈਂ ਕਾਂਗਰਸ ਸਰਕਾਰ ਨੂੰ ਤੁਹਾਡੇ ਥਰੂ ਚੇਤਾਵਨੀ ਦੇਣਾ ਚਾਹੁੰਦਾ ਕਿ ਲੁਧਿਆਣੇ ਨੂੰ ਅਸੀਂ ਸੜਕਾਂ ਤੇ ਉੱਪਰ ਮਰਨ ਵਾਲਾ ਜਾਂ ਜਾਮਾਂ ਦਾ, ਸਿਟੀ ਦਾ ਜਿਹੜਾ ਜਾਮ ਹੈਗਾ ਆ, ਨਹੀਂ ਰੱਖ ਸਕਦੇ। ਆ ਸਾਨੂੰ ਦੂਰ ਕਰਨਾ ਹੀ ਪਏਗਾ, ਨਹੀਂ ਤੇ ਤਿਆਰ ਹੋ ਜਾਓ ਲੀਗਲ ਬੈਟਲ ਵਾਸਤੇ, ਜਿਹੜਾ ਅਸੀਂ ਤਿਆਰ ਹੈਗੇ ਹਾਂ ਕਰਨ ਨੂੰ। Thank you very much.
Desk report, S M Z News.